ਸਤਨਾਮ ਵਾਹਿਗੁਰੂ ਜੀ ਅਸੰਤ ਕੀ ਬਾਰਮ ਹਲ ਅੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਅਰਕਾ ਨਾਮ ਤੇ ਆਇ ਪੈ ਕੋ ਹਰਿਆ ਭਾਈ ਕਰਮ ਨਿਖੰਤੈ ਪਾਈਐ ਇਹ ਰਤ ਸੁਹਾਈ ਬਾਣ ਤ੍ਰਣਾ ਕ੍ਰਿਪਾ ਮਨ ਮੌਲਿਆ ਅੰਮ੍ਰਿਤ ਫਲ ਪਾਈ ਮਿਲ ਸਾਧੂ ਸਭ ਉਪਜੈ ਲੱਖੀ ਸਭ ਸ਼ਾਈ ਨਾਨਕ ਸਿਮਰੈ ਇੱਕ ਨਾਮ ਫਿਰ ਬੋੜ ਨਾ ਤਾਈ ਜੇ ਬੱਤੇ ਮਹਾਂ ਭਲੀ ਕਰ ਸੰਚਾ ਢਵਾ ਆਪਣੇ ਚਰਨ ਜਪਾਈਨ ਵਿੱਚ ਦਈਓ ਫੜੋ ਆ ਰੋਗ ਸੋਗ ਸਭ ਮਿਟ ਗਏ ਨਿਤ ਨਮਾ ਨਿਰਵਾ ਦਿਨ ਰਹਿਣ ਨਾਮ ਧਿਆਏ ਦਾ ਕਿਰਪਾਏ ਨਮੂਆ ਜਿਸ ਤੇ ਭੁਜਿਆ ਨਾਨਕਾ ਸੋਈ ਫਿਰ ਹੋਆ ਕਿਥੋਂ ਉਪਜੈ ਕਹਿ ਰਹਿ ਕਹਿ ਮਾਇ ਸਮਾਵੇ ਜੀ ਜੰਤ ਸਭ ਖਸ ਮੁਕੇ ਕੌਣ ਕੀਮਤ ਪਾਵੇ ਕਹਿਨ ਨ ਤਿਆ ਹੀ ਨ ਸੁਣਨਿਤ ਅਸੀਂ ਭਗਤ ਸੁਭਾਵੈ ਅਗਮਾ ਅਕੂਚਰ ਸਾਹਿਬੋ ਦੂਸਰ ਨਾ ਲਾਵੈ ਸਚ ਪੂਰਾ ਗੁਰੁ ਕਉ ਪਤੇਸਿਆ ਨਾਨਕ ਸੁਣਾਵੈ ਅਗਮਾ ਅਕੂਚਰ ਸਾਹਿਬੋ ਦੂਸਰ ਨਾ ਲਾਵੈ आ, नानक सुनावे वै वगुरु जी का खालसा वाहगुरु जी की फतेह